ਇਹ ਵੀ ਲੱਗਦਾ ਕਿ ਸਾਨੂੰ ਜਿਹੜੀ ਪੰਚਾਇਤ ਆਪਣੀ ਉਹ ਚੁਣਨੀ ਚਾਹੀਦੀ ਹੈ ਜਿਹੜੀ ਧੜੱਲੇ ਨਾਲ ਖੜੀ ਹੋ ਸਕੇ, ਕਿਉਂਕਿ ਜ਼ਿਆਦਾਤਰ ਅਸੀਂ ਪਿੰਡਾਂ 'ਚ ਜਾਂਦੇ ਹਾਂ ਤਾਂ ਇਹੀ ਦੇਖਦੇ ਹਾਂ ਕਿ ਜਿੱਥੇ ਆ ਕੇ ਜਿਹੜੀ ਸਰਕਾਰ ਹੁੰਦੀ ਹੈ, ਜੇ ਉਹਨਾਂ ਦਾ ਉਹ ਸਰਪੰਚ ਪੰਚ ਨਹੀਂ ਹੁੰਦੇ ਤਾਂ ਪੰਚਾਇਤ ਉੱਥੇ ਜਿਹੜੀ ਪਿੰਡ ਦੇ ਕੰਮ ਹੈ ਉਹ ਸਰਪੰਚ ਦੇ ਦੁਆਰਾ ਨਹੀਂ ਹੁੰਦੇ, ਉਹ ਹੁੰਦੇ ਆ ਸਰਕਾਰ ਦੇ ਨੁਮਾਇੰਦੇ ਦੁਆਰਾ, ਜਿਹੜੇ ਉਹਨਾਂ ਦੇ ਚਮਚੇ ਤਕਰੀਬਨ ਰੱਖੇ ਹੁੰਦੇ ਆ ਪਿੰਡਾਂ 'ਚ। ਅਸੀਂ ਹੁਣ ਪਿੰਡਾਂ 'ਚ ਜਾਂਦੇ ਹਾਂ ਤਾਂ ਉਹ ਇਹ ਕਹਿੰਦੇ ਆ ਕਿ ਕਈ ਸਰਪੰਚਾਂ ਨਾਲ ਗੱਲ ਹੁੰਦੀ ਹੈ ਵੀ ਤੁਸੀਂ ਪਿੰਡ 'ਚ ਬੈਠੇ ਹੋ, ਤੁਹਾਡੇ ਹੁੰਦੇ ਹੋਏ ਕੋਈ ਤੀਸਰਾ ਆ ਕੇ ਗੱਲ ਕਰਦਾ ਜਦੋਂ, ਇੱਥੇ ਤੱਕ ਕਿ ਥਾਣਿਆਂ ਤੱਕ ਵੀ ਉਹ ਇਹ ਕਹਿੰਦੇ ਵੀ ਆਮ ਆਦਮੀ ਦਾ ਖਾਸ ਬੰਦਾ, ਉਹ ਜਾ ਕੇ ਥਾਣੇ ਇਹ ਕਹਿੰਦਾ ਕਿ ਇਹ ਸਮਝ ਲਓ ਐਮਐਲਏ ਦੀ ਕੁਰਸੀ ਤੇ ਮੈਂ ਹੀ ਬੈਠਾ, ਮਤਲਬ ਸਰਪੰਚ ਦੀ ਵੀ ਨਹੀਂ ਚੱਲਦੀ ਉੱਥੇ। ਸਰਪੰਚ ਨਾਲ ਗੱਲ ਹੋਈ ਤਾਂ ਉਹ ਕਹਿੰਦੇ ਆ ਵੀ ਸਾਡੀ ਪੇਸ਼ ਨਹੀਂ ਚੱਲਦੀ ਜੀ, ਇਹ ਆਮ ਆਦਮੀ ਦੇ ਖਾਸ ਬੰਦੇ ਆ। ਇਸ ਕਰਕੇ ਅਸੀਂ ਪੂਰੀ ਤਰ੍ਹਾਂ ਨਿਰਾਸ਼ ਆ, ਜੋ ਇਹ ਕਹਿੰਦੇ ਆ ਸਾਨੂੰ ਉਹ ਕਰਨਾ ਪੈਂਦਾ। ਤਾਂ ਖਾਸ ਕਰਕੇ ਸਾਨੂੰ ਇਹ ਦੇਖਣਾ ਚਾਹੀਦਾ ਕਿ ਸਾਨੂੰ ਪੰਚ ਸਰਪੰਚ ਪਿੰਡ ਦੇ ਜਿਹੜੇ ਮੋਹਰੀ ਅਸੀਂ ਚੁਣਦੇ ਹਾਂ ਉਹ ਹੋਣੇ ਚਾਹੀਦੇ ਆ ਜਿਨ੍ਹਾਂ 'ਚ ਦਮ ਹੋਵੇ ਅੱਗੇ ਹੋ ਕੇ ਖੜਨ ਦਾ, ਚਾਹੇ ਸਰਕਾਰ ਕਿਸੇ ਦੀ ਵੀ ਹੋਵੇ। ਖਾਸ ਕਰਕੇ ਬੀਬੀਆਂ ਬੀਬੀਆਂ ਉਹ ਬੀਬੀਆਂ ਅੱਗੇ ਆਉਣ ਜਿਹੜੀਆਂ ਆਪਣਾ ਫੈਸਲੇ ਆਪ ਕਰ ਸਕਣ। ਕਿਉਂਕਿ ਮੈਨੂੰ ਇੱਕ ਵਾਰ ਬੜੀ ਨਮੋਸ਼ੀ ਹੋਈ, ਮੈਨੂੰ ਕਿਸੇ ਨੇ ਕਿਹਾ, ਕੁਐਸਚਨ ਕਰਤਾ ਕਿ ਬੀਬੀਆਂ ਬਹੁਤ ਜਲਦੀ ਫੈਸਲਾ ਨਹੀਂ ਲੈ ਸਕਦੀ, ਉਹ ਕਨਫਿਊਜ਼ ਹੋ ਜਾਂਦੀ ਹੈ। ਮੈਂ ਉਹਨਾਂ ਨੂੰ ਕਿਹਾ ਬਿਲਕੁਲ ਨਹੀਂ, ਤੁਸੀਂ ਦੱਸੋ ਕੀ ਫੈਸਲਾ ਕਰਨਾ, ਮੈਂ ਹੁਣੀ ਕਰ ਦਾਂਗੀ। ਤਾਂ ਉਹ ਮੈਨੂੰ ਕਹਿੰਦੇ ਕਿ ਨਹੀਂ, ਤੁਹਾਡੀ ਗੱਲ ਨਹੀਂ ਕਰਦੇ। ਪਰ ਇਹ ਗੱਲ ਸਾਰੀ ਬੀਬੀਆਂ ਨੂੰ ਸੋਚਣਾ ਚਾਹੀਦਾ ਕਿ ਸਾਡੇ 'ਚ ਵੀ ਇਹ ਦਮ ਹੋਵੇ ਕਿ ਅਸੀਂ ਆਪਣਾ ਫੈਸਲਾ ਸਹੀ ਕਰ ਸਕੀਏ। ਤਾਂ ਜੇ ਉਹ ਪੰਚ ਸਰਪੰਚ ਚੁਣਨ ਨੂੰ ਅੱਗੇ ਕਰਦੇ ਆ ਤਾਂ ਸਰਪੰਚੀ ਕਿਰਪਾ ਕਰਕੇ ਉਹਦਾ ਘਰ ਵਾਲਾ ਜਾਂ ਉਹਦਾ ਸਹੁਰਾ ਜਾਂ ਬੇਟਾ ਨਾ ਕਰੇ, ਉਹ ਆਪ ਕਰੇ, ਕਿਉਂਕਿ ਇਹ ਬਹੁਤ ਜ਼ਰੂਰੀ ਹੈ। ਜਦ ਤੱਕ ਸਾਡੀ ਲੇਡੀਜ਼ ਸਰਪੰਚੀ ਵਾਸਤੇ, ਪੰਚ ਬਣਨ ਵਾਸਤੇ ਜਾਂ ਲੀਡਰ ਆਗੂ ਬਣਨ ਵਾਸਤੇ ਅੱਗੇ ਨਹੀਂ ਆਉਂਦੀਆਂ, ਸਾਡੇ ਸਮਾਜ ਦਾ ਕੁਝ ਨਹੀਂ ਹੋ ਸਕਦਾ ਉਦ ਤੱਕ। ਇਸ ਲਈ ਲੇਡੀਜ਼ ਨੂੰ ਇਹ ਖਾਸ ਕਰਕੇ ਅੱਗੇ ਆਉਣਾ ਪਏਗਾ, ਆਪਣਾ ਦਾਅਵਾ ਪੇਸ਼ ਕਰਨਾ ਪਏਗਾ ਕਿ ਇਸ ਦੀ ਹੱਕਦਾਰ ਮੈਂ ਹੈਗੀ ਹਾਂ, ਜੇ ਤੁਸੀਂ ਮੈਨੂੰ ਇਲੈਕਸ਼ਨ ਲੜਾ ਰਹੇ ਹੋ ਤਾਂ ਸਾਰੇ ਫੈਸਲੇ ਮੇਰੇ ਹੋਣਗੇ, ਤੁਹਾਡੇ ਨਹੀਂ। ਔਰ ਸਰਪੰਚ ਦੇ ਤੌਰ ਤੇ, ਪੰਚ ਦੇ ਤੌਰ ਤੇ ਮੈਂ ਬੈਠੂੰਗੀ, ਤੁਸੀਂ ਨਹੀਂ। ਹਰ ਮੀਟਿੰਗ ਮੈਂ ਅਟੈਂਡ ਕਰੂੰਗੀ, ਤੁਸੀਂ ਨਹੀਂ। ਜਦ ਤੱਕ ਇਹ ਲੇਡੀਜ਼ ਨਹੀਂ ਆਪਣਾ ਫੈਸਲਾ ਕਰਦੀ, ਉਦ ਤੱਕ ਸਾਡੇ ਸਮਾਜ ਦਾ ਸੁਧਾਰ ਨਹੀਂ ਹੋ ਸਕਦਾ। ਧੰਨਵਾਦ ਜੀ।